ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ, ਨਗੀਨਾ ਘਾਟ ਦੀ ਕਥਾ। ਸਤਿਗੁਰੂ ਜੀ ਸ਼ਿਕਾਰ ਖੇਡਦੇ ਆਉਂਦੇ ਹੋਏ ਗੋਦਾਵਰੀ ਨਦੀ ਦੇ ਸੁੰਦਰ ਕਿਨਾਰੇ ਉੱਤੇ ਬੈਠ ਗਏ। ਉੱਥੇ ਬੈਠੇ ਹੋਏ ਕੁਦਰਤ ਦੇ ਨਜ਼ਾਰੇ ਵੇਖ ਰਹੇ ਸਨ ਕਿ ਇੱਕ ਗੁਰਦਿੱਤਾ ਨਾਮ ਦਾ ਸੁਦਾਗਰ ਉੱਥੇ ਸਤਿਗੁਰੂ ਜੀ ਨੂੰ ਮਿਲਿਆ। ਉਹ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਸੀ ਤੇ ਉਹਦੇ ਕੋਲ ਇੱਕ ਨਗੀਨਾ ਸੀ। ਉਹਦੀ ਇੱਛਾ ਹੋਈ ਕਿ ਉਹ ਸਤਿਗੁਰੂ ਜੀ ਨੂੰ ਨਗੀਨਾ ਭੇਟ ਕਰੇ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਉਸਨੇ ਨਗੀਨਾ ਸਾਹਿਬਾਂ ਦੇ ਅੱਗੇ ਪੇਸ਼ ਕੀਤਾ। ਸਾਹਿਬਾਂ ਨੇ ਨਗੀਨਾ ਫੜ ਲਿਆ। ਉਸਦੇ ਰੰਗ ਵੱਲ ਧਿਆਨ ਨਾਲ ਵੇਖਦੇ ਰਹੇ। ਦੇਖਦਿਆਂ ਦੇਖਦਿਆਂ ਸਾਹਿਬਾਂ ਦੇ ਚਿੱਤ ਐਸਾ ਫੁਰਨਾ ਫੁਰਿਆ, ਉਹਨਾਂ ਨੇ ਨਗੀਨਾ ਇੱਕ ਢੀਮੀ ਦੀ ਤਰ੍ਹਾਂ ਵਗਾ ਕੇ ਗੋਦਾਵਰੀ ਨਦੀ ਦੇ ਜਲ ਵਿੱਚ ਸੁੱਟ ਦਿੱਤਾ। ਇੰਨਾ ਉਸੇ ਤਰ੍ਹਾਂ ਸੁੱਟਿਆ ਜਿਵੇਂ ਕੋਈ ਢੀਮ ਜਾਂ ਰੋੜਾ ਮੱਛੀ ਨੂੰ ਮਾਰੀਦਾ। ਸਤਿਗੁਰੂ ਜੀ ਦਾ ਇਹ ਕੌਤਕ ਦੇਖ ਕੇ ਭਾਈ ਗੁਰਦਿੱਤਾ ਬਹੁਤ ਹੈਰਾਨ ਹੋਇਆ। ਉਸਦੇ ਮਨ ਵਿੱਚ ਕਈ ਸ਼ੰਕੇ ਫੁਰੇ। ਅੰਤਰਯਾਮੀ ਸਤਿਗੁਰੂ ਜੀ ਸਭ ਕੁਝ ਤਾੜ ਗਏ। ਉਹਨਾਂ ਨੇ ਝੱਟ ਉਸ ਦੇ ਚਿੱਤ ਦਾ ਭਰਮ ਦੂਰ ਕਰਨ ਵਾਸਤੇ ਉਸ ਨੂੰ ਆਖਿਆ, ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਪ੍ਰੇਮ ਕਰਨ ਵਾਲਿਆ, ਰਤਾ ਨਦੀ ਵਿੱਚੋਂ ਨਗੀਨਾ ਤਾਂ ਫੜ ਜੋ ਅਸਾਂ ਸੁੱਟਿਆ। ਇਹ ਸੁਣ ਕੇ ਗੁਰਦਿੱਤਾ ਝੱਟ ਉੱਠਿਆ ਤੇ ਲੀੜੇ ਲਾਹ ਕੇ ਨਦੀ ਵਿੱਚ ਵੜ ਗਿਆ। ਜਾਂ ਉਸ ਨੇ ਪਾਣੀ ਵਿੱਚ ਝਾਤ ਮਾਰੀ ਤਾਂ ਉਹ ਬਹੁਤ ਹੈਰਾਨ ਹੋਇਆ। ਉਸ ਨੇ ਦੇਖਿਆ, ਨਦੀ ਦੇ ਥੱਲੇ ਰੇਤ ਤੇ ਹੋਰ ਵਸਤੂਆਂ ਦੀ ਥਾਂ ਐਸੇ ਹਜ਼ਾਰਾਂ ਨਗੀਨੇ ਹਨ, ਜੈਸਾ ਨਗੀਨਾ ਉਸ ਨੇ ਸਤਿਗੁਰੂ ਜੀ ਦੀ ਭੇਟ ਕੀਤਾ ਸੀ। ਉਹ ਪਛਾਣ ਹੀ ਨਾ ਸਕਿਆ। ਸਾਹਿਬਾਂ ਨੂੰ ਉਹ ਪੁੱਛਣ ਲੱਗਾ, ਮਹਾਰਾਜ, ਹੇਠਾਂ ਤਾਂ ਹਜ਼ਾਰਾਂ ਨਗੀਨੇ ਹਨ, ਕਿੰਨੇ ਕੁ ਚੁੱਕਾਂ? ਸਤਿਗੁਰੂ ਜੀ ਨੇ ਕਿਹਾ, ਹੋਰ ਨਗੀਨੇ ਚੁੱਕਣ ਦਾ ਹੁਕਮ ਨਹੀਂ, ਸਿਰਫ਼ ਆਪਣਾ ਨਗੀਨਾ ਪਛਾਣ ਕੇ ਚੁੱਕ ਕੇ ਅਸਾਂ ਨੂੰ ਫੜਾ। ਗੁਰਦਿੱਤਾ ਹੈਰਾਨ ਹੋਇਆ, ਉਸ ਨੂੰ ਪਛਾਣ ਹੀ ਨਾ ਆਵੇ ਕਿ ਕਿਹੜਾ ਉਸ ਦਾ ਨਗੀਨਾ ਹੈ। ਕੁਝ ਸਮਝਦਾਰ ਪੁਰਸ਼ ਸੀ, ਝੱਟ ਜਾਣ ਗਿਆ ਕਿ ਇਹ ਤਾਂ ਸਤਿਗੁਰੂ ਜੀ ਦੀ ਬ੍ਰਹਮ ਸ਼ਕਤੀ ਦੀ ਮਾਇਆ ਹੈ, ਉਹਨਾਂ ਨੇ ਖਿਲਾਰਾ ਖਿਲਾਰਿਆ ਹੈ। ਨਦੀ ਵਿੱਚੋਂ ਬਾਹਰ ਆ ਕੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਿਆ, ਭੁੱਲ ਬਖਸ਼ਾਉਣ ਲੱਗਾ। ਉਸ ਨੇ ਤਰਲੇ ਨਾਲ ਬੇਨਤੀ ਕੀਤੀ, "ਮਹਾਰਾਜ ਬਖਸ਼ੋ, ਮੈਂ ਕੰਗਾਲ ਤੇ ਅਗਿਆਨੀ ਪੁਰਸ਼ ਨਹੀਂ ਜਾਣਦਾ ਸਾਂ ਕਿ ਆਪ ਪ੍ਰਤਾਪੀ ਹੋ। ਮੇਰਾ ਮਨ ਅੰਦਰ ਹੀ ਫੁਰਨਾ ਫੁਰਿਆ ਸੀ, ਉਹ ਤੁਸਾਂ ਦੂਰ ਕਰ ਦਿੱਤਾ। ਮੇਰੇ ਧੰਨ ਭਾਗ, ਮੈਂ ਵਾਰੀ ਜਾਵਾਂ, ਮੈਨੂੰ ਬਖਸ਼ਿਸ਼ ਕਰੋ। ਭਵ-ਸਾਗਰ ਦਾ ਭੈ ਲੱਗਦਾ ਹੈ, ਉਸ ਤੋਂ ਪਾਰ ਹੋ ਜਾਵਾਂ। ਕਾਲ ਦਾ ਡਰ ਹੱਡਾਂ ਨੂੰ ਇਉਂ ਖਾਈ ਜਾਂਦਾ ਹੈ, ਜਿਵੇਂ ਲੱਕੜੀ ਨੂੰ ਘੁਣ ਖਾਈ ਜਾਂਦਾ ਹੈ।" ਉਹਦਾ ਨਿਹਾਲ ਚਿੱਤ ਹੋਇਆ ਦੇਖ ਕੇ ਸਾਹਿਬਾਂ ਨੇ ਮਿਹਰ ਕੀਤੀ ਤੇ ਬਚਨ ਕੀਤਾ, "ਭਾਈ ਗੁਰਦਿੱਤੇ, ਇਹਨਾਂ ਪੱਥਰਾਂ ਦੇ ਟੁਕੜਿਆਂ ਉੱਤੇ ਅਪਮਾਨ ਨਹੀਂ ਕਰਨਾ ਚਾਹੀਦਾ। ਸੱਚਾ ਨਗੀਨਾ ਵਾਹਿਗੁਰੂ ਦਾ ਸਿਮਰਨ ਹੈ, ਜੋ ਭਵ-ਸਾਗਰ ਤੋਂ ਪਾਰ ਕਰਦਾ ਹੈ, ਜਿਸ ਦੇ ਦਿਖਾਉਣ ਨਾਲ ਜਮ ਰਸਤੇ ਵਿੱਚੋਂ ਪਾਸੇ ਹਟ ਜਾਂਦੇ ਹਨ। ਇਹ ਪੱਥਰ ਦੇ ਨਗੀਨੇ ਮਨੁੱਖ ਨੂੰ ਨਰਕਾਂ ਵੱਲ ਖੜਦੇ ਹਨ। ਭਗਤ ਜੀਵਨ ਦੀ ਦੁਨੀਆਂ ਵਿੱਚ ਇਹਨਾਂ ਨਗੀਨਿਆਂ ਦੀ ਕੀਮਤ ਇੱਕ ਢੀਮ ਜਿੰਨੀ ਹੈ। ਸੁਮੇਰ ਤੇ ਪਰਬਤਾਂ ਦੀਆਂ ਹਿੱਕਾਂ ਵਿੱਚ ਲੱਖਾਂ ਕਰੋੜਾਂ ਨਗੀਨੇ ਹਨ। ਕੁਦਰਤ ਦਾ ਜ਼ਰਾ-ਜ਼ਰਾ ਨਗੀਨਾ ਹੈ।" ਸਾਹਿਬਾਂ ਦਾ ਇਹ ਉਪਦੇਸ਼ ਸੁਣ ਕੇ ਗੁਰਦਿੱਤੇ ਨੂੰ ਗਿਆਨ ਹੋ ਗਿਆ। ਉਹ ਨਾਮਦਾਨ ਨੂੰ ਪ੍ਰਾਪਤ ਕਰਕੇ ਨਿਹਾਲ ਹੋ ਕੇ ਆਪਣੇ ਰਾਹ ਪਿਆ। ਸਾਹਿਬਾਂ ਉਸ ਸਥਾਨ ਤੋਂ ਉੱਠ ਕੇ ਆਪਣੇ ਡੇਰੇ ਨੂੰ ਆ ਗਏ। ਅੱਜ ਉਸ ਘਾਟ 'ਤੇ ਨਗੀਨਾ ਘਾਟ ਗੁਰਦੁਆਰਾ ਹੈ। ਲੱਖਾਂ ਜੀਵ ਉਸ ਸਥਾਨ ਦੀ ਯਾਤਰਾ ਕਰਕੇ ਹਿਰਦੇ ਦੀ ਸ਼ਾਂਤੀ ਪ੍ਰਾਪਤ ਕਰ ਚੁੱਕੇ ਹਨ। ਉਹ ਮਾਇਆ ਨੂੰ ਨਗੀਨਾ ਸਮਝਦੇ ਤੇ ਵਾਹਿਗੁਰੂ ਨਾਮ ਨੂੰ ਬਹੁਤ ਮੁੱਲਾ ਨਗੀਨਾ ਮੰਨਣ ਲੱਗ ਪੈਂਦੇ ਹਨ। ਧੰਨ ਹਨ ਮੇਰੇ ਸਤਿਗੁਰੂ ਜੀ, ਜਿਨ੍ਹਾਂ ਨੇ ਜਗਤ ਨੂੰ ਸੱਚਾ ਤਿਆਗ ਕੇ ਮੋਕਸ਼ ਦਾ ਰਸਤਾ ਦੱਸਿਆ। ਮੈਂ ਬਲਿਹਾਰੀ ਜਾਵਾਂ, ਮੈਂ ਬਲਿਹਾਰੀ ਜਾਵਾਂ। ਹੀਰਾ ਘਾਟ ਦੀ ਕਥਾ। ਬਹਾਦਰ ਸ਼ਾਹ ਦਾ ਮਿਲਾਪ। ਬੰਦਾ ਸਿੰਘ ਬਹਾਦਰ ਸਤੰਬਰ 1708 ਦੇ ਅਖੀਰਲੇ ਹਫ਼ਤੇ ਪੰਜਾਬ ਨੂੰ ਤੁਰਿਆ, ਪਰ ਅਜੇ ਆਗਰੇ ਤੋਂ ਅੱਗੇ ਦਿੱਲੀ ਦੇ ਲਾਗਿਓਂ ਪੰਜਾਬ ਵੱਲ ਹੋਣ ਹੀ ਲੱਗਾ ਸੀ ਕਿ ਬਹਾਦਰ ਸ਼ਾਹ ਨੂੰ ਖ਼ਬਰਾਂ ਪੁੱਜ ਗਈਆਂ ਕਿ ਸਤਿਗੁਰੂ ਗੋਬਿੰਦ ਸਿੰਘ ਦਾ ਭੇਜਿਆ ਹੋਇਆ ਬੰਦਾ ਸਿੰਘ ਬਹਾਦਰ ਪੰਜਾਬ ਨੂੰ ਆ ਰਿਹਾ ਹੈ, ਬਹੁਤ ਖ਼ਤਰੇ ਹਨ। ਇਹ ਡਾਕ ਦੇ ਪਿੱਛੇ ਹਲਕਾਰੇ ਪੁੱਜੇ ਕਿ ਪੰਜਾਬ ਵਿੱਚ ਤਬਾਹੀ ਦਾ ਮੁੱਢ ਬੱਝ ਗਿਆ।
ਬੰਦਾ ਸਿੰਘ ਬਹਾਦਰ ਜਥੇਦਾਰ ਦੇ ਆਉਣ ਨਾਲ ਪੰਜਾਬ ਦੇ ਸਿੱਖ ਸਿਰ ਚੁੱਕ ਰਹੇ ਹਨ। ਜਦੋਂ ਇਹ ਖ਼ਬਰਾਂ ਬਾਦਸ਼ਾਹ ਨੂੰ ਮਿਲੀਆਂ, ਤਦੋਂ ਬਾਦਸ਼ਾਹ ਅਹਿਮਦ ਨਗਰ ਵਿੱਚ ਸੀ। ਬਾਦਸ਼ਾਹ ਨੂੰ ਬਹੁਤ ਹੈਰਾਨੀ ਹੋਈ ਤੇ ਕੁਝ ਸ਼ਰਮਿੰਦਗੀ ਵੀ ਕਿ ਉਸ ਨੇ ਸਤਿਗੁਰੂ ਜੀ ਨਾਲ ਜੋ ਬਚਨ ਕੀਤੇ ਸਨ, ਉਹ ਪੂਰੇ ਨਾ ਹੋਏ। ਸਤਿਗੁਰੂ ਜੀ ਨੂੰ ਧੋਖੇ ਵਿੱਚ ਰੱਖਣਾ ਔਖਾ ਤੇ ਮਹਾਂਪਾਪ ਸੀ। ਝੂਠ ਤੇ ਪਾਪ ਦਾ ਫਲ ਭੁਗਤਣਾ ਪਿਆ। ਉਸ ਨੂੰ ਇਹ ਵੀ ਡਰ ਹੋਇਆ ਕਿ ਉਹ ਬਹਾਦਰ ਸ਼ਾਹ ਪੰਜਾਬ ਨੂੰ ਗਿਆ ਤਾਂ ਉਹਦੀ ਮੌਤ ਹੋ ਜਾਵੇਗੀ, ਕਿਉਂਕਿ ਸਤਿਗੁਰੂ ਜੀ ਦਾ ਬਚਨ ਹੈ। ਉਸ ਨੇ ਆਪਣੇ ਵਜ਼ੀਰ ਤੇ ਮੀਰ ਮੁਨਸ਼ੀ ਬਾਈ ਨੰਦ ਲਾਲ ਜੀ ਨਾਲ ਸਲਾਹ ਕੀਤੀ ਕਿ ਹੁਣ ਉਹ ਕੀ ਕਰਨ। ਉਸ ਸਮੇਂ ਬਾਦਸ਼ਾਹ ਨੂੰ ਮੀਰ ਮੁਨਸ਼ੀ ਭਾਈ ਨੰਦ ਲਾਲ ਜੀ ਨੇ ਬੜੀ ਦਲੇਰੀ ਨਾਲ ਸੱਚੀਆਂ ਗੱਲਾਂ ਆਖੀਆਂ। ਉਸ ਨੇ ਕਿਹਾ, ਬਾਦਸ਼ਾਹ ਸਲਾਮਤ ਨੇ ਵੱਡੀ ਭੁੱਲ ਕੀਤੀ ਹੈ ਜੋ ਸਤਿਗੁਰੂ ਜੀ ਦੇ ਆਖੇ ਨਹੀਂ ਲੱਗੇ। ਸਤਿਗੁਰੂ ਜੀ ਇੱਕ ਮਹਾਨ ਕਰਾਮਾਤੀ ਤੇ ਰਿੱਧੀਆਂ ਸਿੱਧੀਆਂ ਵਾਲੀ ਹਸਤੀ ਹਨ। ਜੇਕਰ ਉਹ ਚਾਹੁਣ ਤਾਂ ਸਾਰੀ ਮੁਗਲ ਸਰਕਾਰ ਨੂੰ ਕਰਾਮਾਤ ਨਾਲ ਹੀ ਤਬਾਹ ਕਰ ਸਕਦੇ ਹਨ। ਬਾਦਸ਼ਾਹ ਨਾਲੋਂ ਫ਼ਕੀਰ ਬਲੀ ਹੁੰਦਾ ਹੈ, ਕਿਉਂਕਿ ਫ਼ਕੀਰ ਸੱਚੇ ਸੰਤ ਦੇ ਪਿੱਛੇ ਖ਼ੁਦਾ ਆਪ ਹੁੰਦਾ ਹੈ। ਸੋਨਾ, ਚਾਂਦੀ, ਧਰਤੀ, ਬਾਦਸ਼ਾਹੀ, ਪ੍ਰਤਾਪ ਇਹ ਸਭ ਖ਼ੁਦਾ ਦੀ ਕਿਰਤ ਹੈ। ਹੁਣ ਜੇ ਕਰਤਾ ਹੀ ਵਿਰੁੱਧ ਹੋ ਜਾਵੇ ਤਾਂ ਕੀ ਬਚ ਸਕਦਾ ਹੈ? ਚੰਗਾ ਹੈ ਕਿ ਸਤਿਗੁਰੂ ਜੀ ਦੇ ਕੋਲ ਜਾ ਕੇ ਭੁੱਲ ਬਖਸ਼ਾਈ ਜਾਵੇ। ਇਹ ਸੁਣ ਕੇ ਬਾਦਸ਼ਾਹ ਸੋਚੀਂ ਪੈ ਗਿਆ। ਉਸ ਨੇ ਇਹ ਫੈਸਲਾ ਕੀਤਾ ਕਿ ਉਹ ਜ਼ਰੂਰ ਇੱਕ ਵਾਰ ਸਤਿਗੁਰੂ ਜੀ ਦੇ ਪਾਸ ਜਾਵੇ, ਪਰ ਪਹਿਲਾਂ ਭਾਈ ਨੰਦ ਲਾਲ ਜੀ ਨੂੰ ਭੇਜ ਕੇ ਪਤਾ ਲਵੇ ਕਿ ਆਇਆ ਸਤਿਗੁਰੂ ਜੀ ਬਾਦਸ਼ਾਹ ਨਾਲ ਮਿਲਣ ਨੂੰ ਤਿਆਰ ਵੀ ਹਨ ਕਿ ਨਹੀਂ। ਇਸ ਦਾ ਉੱਤਰ ਭਾਈ ਨੰਦ ਲਾਲ ਜੀ ਨੇ ਇਉਂ ਦਿੱਤਾ, ਜਹਾਂ ਪਨਾਹ, ਸਤਿਗੁਰੂ ਜੀ ਐਸੇ ਨਹੀਂ ਕਿ ਆਪ ਨਾਲ ਮੁਲਾਕਾਤ ਨਾ ਕਰਨ। ਉਹ ਬ੍ਰਹਮ ਗਿਆਨੀ ਨਿਰਵੈਰ ਆਤਮਾ ਹਨ। ਉਹ ਜ਼ਰੂਰ ਮਿਲਣਗੇ। ਹੰਕਾਰ ਤਿਆਗ ਕੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਚੱਲੋ, ਜ਼ਰੂਰ ਹਜ਼ੂਰ ਨੂੰ ਦਰਸ਼ਨ ਹੋਣਗੇ। ਐਸਾ ਕਦੀ ਨਹੀਂ ਹੋ ਸਕਦਾ ਕਿ ਹਜ਼ੂਰ ਦੇ ਨਾਲ ਮੁਲਾਕਾਤ ਨਾ ਹੋ ਸਕੇ। ਬਾਦਸ਼ਾਹ ਨੂੰ ਇਹ ਪਤਾ ਲੱਗ ਚੁੱਕਾ ਸੀ ਕਿ ਸਤਿਗੁਰੂ ਜੀ ਨਾਂਦੇੜ ਹਨ, ਕਿਉਂਕਿ ਸਤਿਗੁਰੂ ਜੀ ਦੇ ਪਿੱਛੇ ਬਾਦਸ਼ਾਹ ਨੇ ਖੁਫੀਆ ਬੰਦੇ ਛੱਡੇ ਹੋਏ ਸਨ।
ਸ਼ਾਇਦ ਬੰਦਾ ਸਿੰਘ ਬਹਾਦਰ ਦਾ ਪੰਜਾਬ ਨੂੰ ਜਾਣਾ ਵੀ ਬਾਦਸ਼ਾਹ ਨੂੰ ਉਹਨਾਂ ਬੰਦਿਆਂ ਹੀ ਦੱਸਿਆ ਹੋਵੇ। ਆਖ਼ਰ ਬਾਦਸ਼ਾਹ ਤੇ ਭਾਈ ਨੰਦ ਲਾਲ ਜੀ ਅਹਿਮਦ ਨਗਰ ਤੋਂ ਨੰਦੇੜ ਨੂੰ ਤੁਰੇ। ਨੰਦੇੜ ਵੱਲ ਜਾਂਦਾ ਹੋਇਆ ਸ਼ਾਹੀ ਲਸ਼ਕਰ ਲੋਕਾਂ ਨੂੰ ਭੈਭੀਤ ਕਰੀ ਜਾਂਦਾ ਸੀ। ਬਾਦਸ਼ਾਹ ਦੀ ਮੱਤ ਮਾਰੀ ਗਈ। ਖ਼ੁਦਾ ਦੇ ਪ੍ਰੇਮੀ ਸੱਚੇ ਪਾਤਸ਼ਾਹ ਅਵਤਾਰ ਕਲਗੀਆਂ ਵਾਲੇ ਪਿਤਾ ਨੂੰ ਉਹ ਸ਼ਾਹੀ ਹੰਕਾਰ ਨਾਲ ਮਿਲਣ ਚੱਲਿਆ। ਇਸ ਤਰ੍ਹਾਂ ਮਿਲਿਆਂ ਉਸ ਨੂੰ ਕੀ ਲਾਭ ਹੋਣਾ ਸੀ? ਉਹ ਕੀ ਖੱਟ ਸਕਦਾ ਸੀ? ਬਾਦਸ਼ਾਹ ਨੰਦੇੜ ਨੇੜੇ ਪੁੱਜਾ। ਨਗਰ ਤੋਂ ਬਾਹਰ ਹੀ ਡੇਰਾ ਲਾ ਦਿੱਤਾ। ਡੇਰਾ ਬਾਹਰ ਕਰਕੇ ਸਤਿਗੁਰੂ ਜੀ ਵੱਲ ਭਾਈ ਨੰਦ ਲਾਲ ਨੂੰ ਭੇਜਿਆ। ਜਿਸ ਸਮੇਂ ਭਾਈ ਨੰਦ ਲਾਲ ਪੁੱਜਾ, ਉਸ ਸਮੇਂ ਸਤਿਗੁਰੂ ਜੀ ਆਪਣੇ ਤੰਬੂ ਵਿੱਚ ਸਨ। ਉਸ ਨੇ ਸਾਹਿਬਾਂ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਕੋਲ ਬੈਠ ਕੇ ਸੁੱਖ ਸਾਂਦ ਪੁੱਛੀ। ਸੁੱਖ ਸਾਂਦ ਦੀ ਰਸਮੀ ਕਾਰਵਾਈ ਤੋਂ ਪਿੱਛੋਂ ਸਤਿਗੁਰੂ ਜੀ ਨੇ ਭਾਈ ਨੰਦ ਲਾਲ ਜੀ ਨੂੰ ਆਉਣ ਦਾ ਕਾਰਨ ਪੁੱਛਿਆ। ਉਸ ਨੇ ਉੱਤਰ ਦਿੱਤਾ, ਬਾਦਸ਼ਾਹ ਸਲਾਮਤ ਆਪ ਦੇ ਦਰਸ਼ਨ ਕਰਨ ਵਾਸਤੇ ਨੰਦੇੜ ਆਏ ਹਨ। ਉਹ ਆਪ ਨੂੰ ਮਿਲਣਾ ਚਾਹੁੰਦੇ ਹਨ। ਮਿਲਣ ਤੇ ਦਰਸ਼ਨ ਕਰਨ ਦੀ ਆਗਿਆ ਬਖਸ਼ੋ, ਆਪ ਦੀ ਬਹੁਤ ਮਿਹਰਬਾਨੀ ਹੋਵੇਗੀ। ਸਤਿਗੁਰੂ ਜੀ ਭਾਵੇਂ ਜਾਣੀ ਜਾਣ ਸਨ, ਉਹਨਾਂ ਨੂੰ ਸਾਰਾ ਪਤਾ ਲੱਗ ਗਿਆ ਸੀ ਕਿ ਬਾਦਸ਼ਾਹ ਉਹਨਾਂ ਨੂੰ ਕਿਉਂ ਮਿਲਣਾ ਚਾਹੁੰਦਾ ਹੈ। ਫਿਰ ਵੀ ਉਹਨਾਂ ਨੇ ਪੁੱਛਿਆ, ਅਸਾਂ ਫ਼ਕੀਰ ਨਾਲ ਬਾਦਸ਼ਾਹ ਨੂੰ ਮਿਲਣ ਦੀ ਕੀ ਲੋੜ ਪਈ? ਉਹ ਕਿਉਂ ਮਿਲਣਾ ਚਾਹੁੰਦੇ ਹਨ? ਭਾਈ ਨੰਦ ਲਾਲ ਜੀ ਨੇ ਉੱਤਰ ਦਿੱਤਾ, ਮਹਾਰਾਜ, ਆਪ ਅੰਤਰਜਾਮੀ ਹੋ, ਆਪ ਦੇ ਕੋਲੋਂ ਕੋਈ ਗੱਲ ਗੁਪਤ ਨਹੀਂ ਰੱਖੀ ਜਾ ਸਕਦੀ। ਬਾਦਸ਼ਾਹ ਸਲਾਮਤ ਨੂੰ ਪਤਾ ਲੱਗਾ ਹੈ ਕਿ ਆਪ ਨੇ ਇੱਕ ਵੈਰਾਗੀ ਸਾਧੂ ਨੂੰ ਜਥੇਦਾਰ ਬਣਾ ਕੇ ਪੰਜਾਬ ਵੱਲ ਤੋਰਿਆ ਹੈ। ਉਹ ਪੰਜਾਬ ਵਿੱਚ ਮੁਗ਼ਲ ਸਰਕਾਰ ਦੇ ਵਿਰੁੱਧ ਲੜੇਗਾ। ਉਹ ਪਹੁੰਚ ਵੀ ਗਿਆ ਹੈ ਤੇ ਇੱਕ ਦੋ ਥਾਵਾਂ 'ਤੇ ਲੜਾਈਆਂ ਵੀ ਹੋਈਆਂ ਹਨ। ਉਹ ਹੁਣ ਸਰਹੰਦ ਵੱਲ ਜਾ ਰਿਹਾ ਹੈ। ਸਤਿਗੁਰੂ ਜੀ ਨੇ ਪੁੱਛਿਆ, ਫੇਰ ਬਾਦਸ਼ਾਹ ਹੁਣ ਕੀ ਆਖਦਾ ਹੈ? ਭਾਈ ਨੰਦ ਲਾਲ: ਬਾਦਸ਼ਾਹ ਦੀ ਇੱਛਾ ਹੈ ਕਿ ਪਹਿਲੇ ਦੀ ਤਰ੍ਹਾਂ ਪਿਆਰ ਬਣਿਆ ਰਹੇ, ਬਗਾਵਤ ਨਾ ਹੋਵੇ। ਬਾਦਸ਼ਾਹ ਸਲਾਮਤ ਆਪ ਦਾ ਹੁਕਮ ਮੰਨਣ ਨੂੰ ਤਿਆਰ ਹੈ। ਇਹ ਸੁਣ ਕੇ ਸਤਿਗੁਰੂ ਜੀ ਹੱਸ ਪਏ। ਉਹਨਾਂ ਨੇ ਹੱਸਦਿਆਂ ਹੋਇਆਂ ਫ਼ਰਮਾਇਆ, ਵਾਹ, ਉਹ ਜ਼ਰੂਰ ਅਸਾਂ ਦੇ ਹੁਕਮ ਮੰਨਣ ਨੂੰ ਤਿਆਰ ਹਨ, ਕਿਉਂਕਿ ਅੱਗੇ ਉਹਨਾਂ ਹੁਕਮ ਮੰਨ ਜੂ ਲਿਆ। ਦੁਸ਼ਟਾਂ ਤੇ ਜ਼ਾਲਮਾਂ ਨੂੰ ਉਹਨਾਂ ਦੇ ਮੰਦੇ ਕਰਮਾਂ ਦੀ ਸਜ਼ਾ ਮਿਲਣੀ ਜ਼ਰੂਰੀ ਹੈ। ਬੰਦਾ ਸਿੰਘ ਬਹਾਦਰ ਗਿਆ ਹੈ, ਉਹ ਪੰਜਾਬ ਰਹੇਗਾ, ਸਰਹੰਦ ਨੂੰ ਉਜਾੜੇਗਾ, ਵਜ਼ੀਰ ਖਾਂ ਨੂੰ ਮਾਰੇਗਾ। ਉਹ ਨਹੀਂ ਮੁੜ ਸਕਦਾ। ਅਸੀਂ ਬਾਦਸ਼ਾਹ ਦੇ ਮੱਥੇ ਨਹੀਂ ਲੱਗਣਾ ਚਾਹੁੰਦੇ। ਬਾਦਸ਼ਾਹ ਨੂੰ ਹੁਣ ਪਿੱਛੇ ਮੁੜ ਜਾਣਾ ਚਾਹੀਦਾ ਹੈ। ਕੁਝ ਲਾਭ ਨਹੀਂ ਇਸ ਮਾਮਲੇ ਬਾਰੇ ਅਸਾਂ ਨਾਲ ਗੱਲ ਕਰਨ ਦਾ।
ਭਾਈ ਨੰਦ ਲਾਲ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਚਲਿਆ ਗਿਆ। ਉਹਦੇ ਚਿਹਰੇ ਉੱਤੇ ਨਿਰਾਸ਼ਤਾ ਸੀ। ਉਹ ਤਾਂ ਚਾਹੁੰਦਾ ਸੀ ਕਿ ਬਾਦਸ਼ਾਹ ਤੇ ਸਤਿਗੁਰੂ ਜੀ ਦੇ ਵਿਚਾਲੇ ਪਿਆਰ ਬਣਿਆ ਰਹੇ, ਪਰ ਮੁਸਲਮਾਨ ਵਜ਼ੀਰ ਮੰਤਰੀ ਬਾਦਸ਼ਾਹ ਨੂੰ ਪੁੱਠੇ ਪਾਸੇ ਲਾ ਰਹੇ ਸਨ। ਉਹ ਮੇਲ ਨੂੰ ਕਾਇਮ ਨਹੀਂ ਸਨ ਰਹਿਣ ਦਿੰਦੇ। ਉਹਨਾਂ ਨੇ ਹੀ ਇਹ ਯਤਨ ਕੀਤਾ ਸੀ ਕਿ ਬਾਦਸ਼ਾਹ ਸਤਿਗੁਰੂ ਜੀ ਦੇ ਹੁਕਮਾਂ ਦੀ ਪਾਲਣਾ ਨਾ ਕਰੇ। ਉਹ ਜਿਵੇਂ ਹੋਵੇ, ਸਤਿਗੁਰੂ ਜੀ ਨਾਲ ਵਿਗਾੜੇ, ਪਰ ਮੁਸਲਮਾਨ ਹਾਕਮਾਂ ਨਾਲ ਨਾ ਵਿਗਾੜੇ। ਉਹਨਾਂ ਦੇ ਆਖੇ ਲੱਗ ਕੇ ਹੀ ਬਾਦਸ਼ਾਹ ਨੇ ਕੁਟਲ ਨੀਤੀ ਨਾਲ ਸਤਿਗੁਰੂ ਜੀ ਨੂੰ ਪੰਜਾਬੋਂ ਦੂਰ ਲਿਆਉਣ ਦਾ ਯਤਨ ਕੀਤਾ, ਭਾਵੇਂ ਕਿ ਸਾਹਿਬਾਂ ਆਪ ਵੀ ਆਉਣਾ ਚਾਹੁੰਦੇ ਸਨ। ਭਾਈ ਨੰਦ ਲਾਲ ਜੀ ਨੇ ਬਾਦਸ਼ਾਹ ਨੂੰ ਸਾਰੀ ਗੱਲ ਜਾ ਦੱਸੀ। ਬਾਦਸ਼ਾਹ ਨੇ ਸੋਚਣ ਦੀ ਥਾਂ ਮਨ ਵਿੱਚ ਕ੍ਰੋਧ ਕੀਤਾ ਤੇ ਕ੍ਰੋਧ ਕਰਕੇ ਉਸ ਨੇ ਆਪਣੇ ਜੀਵਨ ਬੇੜੇ ਨੂੰ ਗਰਕ ਕਰ ਲਿਆ। ਉਹ ਨਰਕ ਦਾ ਭਾਗੀ ਹੋਣ ਲੱਗਾ। ਉਸ ਨੇ ਕਿਹਾ, ਕੁਝ ਵੀ ਹੋਵੇ, ਮੈਂ ਉਹਨਾਂ ਸਤਿਗੁਰਾਂ ਜੀ ਨੂੰ ਜ਼ਰੂਰ ਮਿਲਾਂਗਾ। ਮੈਂ ਦਿੱਲੀ ਪੁੱਜ ਕੇ ਪੰਜਾਬ ਵੀ ਜ਼ਰੂਰ ਜਾਵਾਂਗਾ, ਭਾਵੇਂ ਮੇਰੀ ਮੌਤ ਹੋ ਜਾਵੇ। ਮੈਂ ਰਾਜ ਵਿੱਚ ਬਗਾਵਤ ਨਹੀਂ ਹੋਣ ਦੇਵਾਂਗਾ। ਉਹ ਕੌਣ ਹੈ ਬੰਦਾ, ਜਿਹੜਾ ਮੁਗਲ ਫੌਜ ਨਾਲ ਟਾਕਰਾ ਲਵੇ? ਮੁਗਲ ਫੌਜ ਪਹਾੜਾਂ ਨੂੰ ਚੀਰਨ ਤੇ ਦਰਿਆਵਾਂ ਨੂੰ ਪਾਰ ਕਰਨ ਵਾਲੀ ਹੈ। ਗਜ਼ਨੀ ਤੋਂ ਰਾਜਕੁਮਾਰੀ ਤੱਕ ਇਸ ਦੇ ਸਾਹਮਣੇ ਕੋਈ ਨਹੀਂ ਅੜਿਆ, ਨਾ ਅੜ ਸਕਦਾ ਹੈ। ਬੱਸ ਮੈਂ ਤਾਂ ਇਹੋ ਕਹਾਂਗਾ ਕਿ ਹਿੰਦ ਦੇ ਪੀਰ ਨੇ ਬਹਾਦਰ ਬਾਦਸ਼ਾਹ ਦੀ ਮੁਲਾਕਾਤ ਨੂੰ ਰੋਕ ਕੇ ਰਾਹ ਵਿੱਚ ਕੰਡੇ ਬੀਜੇ ਹਨ। ਉਸ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਮੈਂ ਲਿਹਾਜ਼ ਕਰਦਾ ਰਿਹਾ। ਮੈਂ ਕੈਦ ਕਰ ਸਕਦਾ ਸਾਂ, ਕਤਲ ਕਰ ਸਕਦਾ ਸਾਂ, ਪਰ ਮੈਂ ਰੱਬ ਦਾ ਫ਼ਕੀਰ ਸਮਝ ਕੇ ਲਿਹਾਜ਼ ਕਰਦਾ ਰਿਹਾ। ਇਹ ਸੁਣ ਕੇ ਨੰਦ ਲਾਲ ਨੂੰ ਗੁੱਸਾ ਆਇਆ ਤੇ ਉਹ ਘਬਰਾ ਵੀ ਗਿਆ। ਉਹਨੇ ਕਾਹਲੀ ਨਾਲ ਬਾਦਸ਼ਾਹ ਨੂੰ ਰੋਕਣ ਦਾ ਯਤਨ ਕੀਤਾ, "ਜਹਾਂ ਪਨਾਹ, ਬੱਸ ਦੇਖਿਓ, ਜ਼ਬਾਨੋਂ ਕੋਈ ਹੋਰ ਲਫ਼ਜ਼ ਨਾ ਕੱਢ ਦਿਓ। ਬਹੁਤ ਹੀ ਬੁਰਾ ਕੀਤਾ ਹੈ। ਉਹ ਤਾਂ ਘਟ-ਘਟ ਦੀ ਜਾਣਨਹਾਰ ਸਨ। ਇਹ ਗੱਲਾਂ ਉਹਨਾਂ ਸੁਣ ਲੈਣੀਆਂ ਹਨ। ਖ਼ੁਦਾ ਦੇਖਦਾ ਹੈ। ਖ਼ੁਦਾ ਨਹੀਂ ਚਾਹੁੰਦਾ ਕੋਈ ਬੰਦਾ ਜਾਂ ਬਾਦਸ਼ਾਹ ਹੰਕਾਰ ਕਰੇ। ਹੰਕਾਰ ਬੁਰੀ ਬਲਾ ਹੈ। ਹਿੰਦ ਦਾ ਪੀਰ ਮਾਮੂਲੀ ਪੀਰ ਨਹੀਂ, ਖ਼ੁਦਾ ਦੇ ਖ਼ਾਸ ਪ੍ਰਤੀਨਿਧ ਹਨ। ਅੱਲਾਹ ਤਾਲਾ ਉਹਨਾਂ ਦੀਆਂ ਸਾਰੀਆਂ ਮੰਨਦਾ ਹੈ। ਕੁਝ ਨਾ ਕਹੋ, ਤੋਬਾ ਕਰੋ, ਤੋਬਾ।"
ਬਾਦਸ਼ਾਹ ਭਾਈ ਨੰਦ ਲਾਲ ਦਾ ਬੜਾ ਸਤਿਕਾਰ ਕਰਦਾ ਸੀ। ਦੂਸਰੇ ਨੰਦ ਲਾਲ ਮੀਰ ਮੁਨਸ਼ੀ ਸੀ ਤੇ ਬਾਦਸ਼ਾਹ ਉਸ ਦੀਆਂ ਗੱਲਾਂ ਸੁਣ ਕੇ ਕੁਝ ਝੇਪ ਗਿਆ। ਉਹ ਘਬਰਾਇਆ ਤਾਂ ਨਹੀਂ, ਪਰ ਚੁੱਪ ਹੋ ਗਿਆ। ਉਸ ਨੇ ਫੈਸਲਾ ਕਰ ਲਿਆ, ਉਹ ਜ਼ਰੂਰ ਹੀ ਸਤਿਗੁਰੂ ਜੀ ਨੂੰ ਮਿਲੇਗਾ, ਇੱਕ ਵਾਰ ਸਨਮੁਖ ਹੋ ਕੇ ਬਚਨ ਕਰੇਗਾ। ਅਗਲੇ ਦਿਨ ਬਾਦਸ਼ਾਹ ਥੋੜ੍ਹੇ ਆਦਮੀਆਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਵੱਲ ਗਿਆ। ਉਸ ਵੇਲੇ ਸਤਿਗੁਰੂ ਜੀ ਨਦੀ ਕਿਨਾਰੇ ਬਿਰਾਜਮਾਨ ਸਨ। ਸ਼ਿਕਾਰ ਖੇਡ ਕੇ ਆਉਂਦੇ ਹੋਏ ਉੱਥੇ ਰੁਕ ਗਏ ਸਨ। ਸਾਹਿਬਾਂ ਜਲ ਵੱਲ ਵੇਖ ਰਹੇ ਸਨ ਕਿ ਸੁਨੇਹਾ ਮਿਲਿਆ ਜੂ ਬਾਦਸ਼ਾਹ ਆਇਆ ਹੈ। ਸ਼ਾਇਦ ਸ਼ਾਂਤ ਚਿੱਤ ਰਹੇ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਬਾਦਸ਼ਾਹ ਆਪਣੇ ਆਪ ਹੀ ਸਤਿਗੁਰੂ ਜੀ ਦੇ ਕੋਲ ਪੁੱਜ ਗਿਆ। ਸਾਹਿਬਾਂ ਨੇ ਬਾਦਸ਼ਾਹ ਨੂੰ ਬੈਠਣ ਵਾਸਤੇ ਆਖਿਆ। ਉਹ ਬੈਠ ਗਿਆ। ਬਾਦਸ਼ਾਹ ਨੇ ਕੁਝ ਤੋਹਫ਼ੇ ਤੇ ਇੱਕ ਕੀਮਤੀ ਹੀਰਾ ਸਤਿਗੁਰੂ ਜੀ ਦੀ ਭੇਟ ਕੀਤਾ। ਸਾਹਿਬਾਂ ਨੇ ਚੁੱਕ ਕੇ ਨਦੀ ਵਿੱਚ ਸੁੱਟ ਦਿੱਤਾ। ਇਹ ਦੇਖ ਕੇ ਬਾਦਸ਼ਾਹ ਕ੍ਰੋਧਵਾਨ ਹੋ ਗਿਆ। ਉਸ ਨੇ ਸਮਝਿਆ ਕਿ ਸਤਿਗੁਰੂ ਜੀ ਨੇ ਉਸ ਦਾ ਨਿਰਾਦਰ ਕੀਤਾ ਹੈ, ਕੀਮਤੀ ਹੀਰਾ ਨਦੀ ਵਿੱਚ ਸੁੱਟ ਦਿੱਤਾ ਹੈ, ਜਿਸ ਹੀਰੇ ਦੀ ਕੀਮਤ ਕਈ ਹਜ਼ਾਰ ਰੁਪਏ ਹੈ। ਇਹ ਆਪ ਨੇ ਕੀ ਕੀਤਾ? ਹੀਰਾ ਤਾਂ ਕੀਮਤੀ ਸੀ, ਅਸਾਂ ਨੂੰ ਮੁਸ਼ਕਲ ਨਾਲ ਹੱਥ ਆਇਆ ਸੀ। ਬਾਦਸ਼ਾਹ ਨੇ ਸਤਿਗੁਰੂ ਜੀ ਨੂੰ ਆਖਿਆ, ਤੁਸੀਂ ਭੁੱਲੇ ਹੋ, ਉਹ ਪੱਥਰ ਹੈ ਜਿਸ ਦੀ ਅਸੀਂ ਕੋਈ ਕੀਮਤ ਨਹੀਂ ਸਮਝਦੇ। ਅਫ਼ਸੋਸ ਆਪ 'ਤੇ ਹੈ ਕਿ ਆਪ ਮਨੁੱਖ ਦਿਲਾਂ ਦੇ ਕੀਮਤੀ ਹੀਰਿਆਂ ਨੂੰ ਹਥੌੜੀਆਂ ਨਾਲ ਤੋੜ ਰਹੇ ਹੋ ਤੇ ਪੱਥਰਾਂ ਨੂੰ ਸੰਭਾਲ ਰਹੇ ਹੋ। ਸਤਿਗੁਰੂ ਜੀ ਨੇ ਜਦ ਇਹ ਗੱਲ ਕੀਤੀ ਤਾਂ ਉਸ ਦਾ ਚਿਹਰਾ ਬਹੁਤ ਹੀ ਨੂਰੋ ਨੂਰ ਹੋ ਗਿਆ। ਨੇਤਰਾਂ ਵਿੱਚ ਤੇਜ਼ੀ ਆਈ, ਐਸੀ ਤੇਜ਼ੀ ਜਿਵੇਂ ਜੋ ਜੋਤ ਜਗਦੀ ਹੁੰਦੀ ਹੈ। ਬਾਦਸ਼ਾਹ ਸ਼ਰਮਿੰਦਾ ਹੋਇਆ, ਪਰ ਉਸ ਨੇ ਇਹ ਵੀ ਕਿਹਾ, ਹੀਰਾ ਨਹੀਂ ਸੀ ਸੁੱਟਣਾ ਚਾਹੀਦਾ, ਇਹ ਬਹੁਤ ਕੀਮਤੀ ਹੀਰਾ ਸੀ। ਸਤਿਗੁਰੂ ਜੀ ਚੋਜੀ ਪ੍ਰੀਤਮ ਸਨ। ਉਹਨਾਂ ਨੇ ਇੱਕ ਅਚਰਜ ਹੀ ਕੌਤਕ ਕੀਤਾ। ਬਾਦਸ਼ਾਹ ਨੂੰ ਕਿਹਾ, ਹੇ ਬਾਦਸ਼ਾਹ, ਤੁਸਾਂ ਨੂੰ ਸ਼ਾਹੀ ਖਜ਼ਾਨੇ ਦਾ ਮਾਣ ਹੈ। ਇਹ ਖਿਆਲ ਕਰ ਰਹੇ ਹੋ ਕਿ ਤੁਸੀਂ ਹਿੰਦ ਦੇ ਬਾਦਸ਼ਾਹ ਹੋ, ਤਲਵਾਰ ਨਾਲ ਹਿੰਦੂ ਨੂੰ ਗੁਲਾਮ ਕਰਕੇ, ਹਿੰਦੂਆਂ ਨੂੰ ਲੁੱਟ ਕੇ ਆਗਰੇ ਤੋਂ ਦਿੱਲੀ ਦੇ ਖਜ਼ਾਨਿਆਂ ਵਿੱਚ ਬਹੁਤ ਰੁਪਇਆ ਇਕੱਠਾ ਕੀਤਾ ਹੋਇਆ ਹੈ। ਪਰ ਕੁਦਰਤ ਕੋਲ ਤੁਸਾਂ ਦੇ ਖਜ਼ਾਨੇ ਨਾਲੋਂ ਵੱਡਾ ਖਜ਼ਾਨਾ ਹੈ। ਰਤਾ ਨਦੀ ਦੇ ਨਿਰਮਲ ਜਲ ਵਿੱਚ ਝਾਤ ਮਾਰੋ, ਦੇਖੋ ਕਿੰਨੇ ਹੀਰੇ, ਪੰਨੇ ਤੇ ਲਾਲ ਹਨ। ਇਹ ਸਾਰੇ ਕੁਦਰਤ ਦੀ ਹਿੱਕ ਵਿੱਚ ਹਨ। ਇਹ ਵੀ ਕੁਦਰਤ ਕੋਲੋਂ ਧਰਤ ਵਿੱਚੋਂ ਆਇਆ ਸੀ ਤਾਂ ਧਰਤੀ ਵਿੱਚ ਸੁੱਟ ਦਿੱਤਾ। ਚਿੰਤਾ ਨਾ ਕਰੋ, ਲੋੜ ਹੈ ਤਾਂ ਚੁੱਕ ਲਵੋ। ਬਾਦਸ਼ਾਹ ਦੇ ਦਿਲ ਲਾਲਚੀ ਹੁੰਦੇ ਹਨ। ਬਾਦਸ਼ਾਹ ਬਹਾਦਰ ਸ਼ਾਹ ਦੀ ਉਸ ਵੇਲੇ ਅਕਲ ਮਾਰੀ ਗਈ ਸੀ। ਉਹ ਸੋਚਦਾ ਸੀ ਕਿ ਕਿਵੇਂ ਉਸ ਪਾਸ ਬਹੁਤੀ ਮਾਇਆ ਆ ਜਾਵੇ, ਉਹਦਾ ਰਾਜ ਦੂਰ ਦੂਰ ਤੱਕ ਫੈਲੇ, ਉਹ ਚੱਕਰਵਰਤੀ ਰਾਜਾ ਬਣੇ। ਉਸ ਨੇ ਨਦੀ ਦੇ ਜਲ ਵਿੱਚ ਝਾਤ ਮਾਰੀ। ਸਤਿਗੁਰੂ ਜੀ ਨੇ ਆਪਣੀ ਬ੍ਰਹਮ ਸ਼ਕਤੀ ਨਾਲ ਜਲ ਵੱਲ ਤੱਕਿਆ। ਜਲ ਨਿਰਮਲ ਹੋ ਗਿਆ, ਸ਼ੀਸ਼ੇ ਦੀ ਤਰ੍ਹਾਂ। ਉਸ ਵਿੱਚੋਂ ਸਭ ਕੁਝ ਦਿਸਣ ਲੱਗਾ। ਬਹਾਦਰ ਸ਼ਾਹ ਹੈਰਾਨ ਹੋਇਆ ਕਿ ਉਸ ਵਿੱਚ ਸੱਚਮੁੱਚ ਹੀਰੇ ਪੰਨੇ ਹੀ ਹਨ। ਉਹ ਆਪਣੀ ਪਛਾਣ ਹੀ ਨਾ ਸਕਿਆ। ਉਹ ਦੇਖਦਾ ਰਿਹਾ, ਰੱਜ ਕੇ ਹੀਰੇ ਦੇਖਦਾ ਰਿਹਾ। ਸਤਿਗੁਰੂ ਜੀ ਨੇ ਬਚਨ ਕੀਤਾ, ਹੀਰੇ ਲਾਲ ਸਭ ਧਰਤੀ ਦੀ ਕਿਰਤ ਧਰਤੀ 'ਤੇ ਰਹਿ ਜਾਂਦੇ ਹਨ। ਇਹ ਕਦੀ ਮਰਦੇ ਆਦਮੀ ਦੇ ਨਾਲ ਨਹੀਂ ਗਏ। ਕਰੋੜਾਂ ਹੀਰੇ ਜਿਨ੍ਹਾਂ ਇਕੱਠੇ ਕੀਤੇ, ਉਹ ਧਰਤੀ 'ਤੇ ਹੀ ਛੱਡ ਕੇ ਤੁਰ ਗਏ। ਕਿੱਥੇ ਹੈ ਸ਼ਾਹਜਹਾਨ? ਤਖ਼ਤੇ ਤੌਸ ਨੂੰ ਬਣਾਇਆ, ਤਾਜ ਮਹਿਲ ਨੂੰ ਉਸਾਰਿਆ। ਕੀ ਉਹ ਇਹਨਾਂ ਨੂੰ ਨਾਲ ਲੈ ਗਿਆ? ਮਨੁੱਖ ਨਾਲ ਲੈ ਜਾਂਦਾ ਹੈ ਆਪਣੇ ਮਾੜੇ ਚੰਗੇ ਕਰਮ। ਕਰਮਾਂ ਦਾ ਭਾਰ ਸਿਰ 'ਤੇ ਚੁੱਕ ਕੇ ਤੁਰਦਾ ਹੈ। ਜਮ ਉਸ ਨੂੰ ਪੁੱਛਦੇ ਹਨ ਤੇ ਧਰਮਰਾਜ ਹਿਸਾਬ ਲੈਂਦਾ ਹੈ। ਲਾਲਚ ਚੰਗਾ ਨਹੀਂ, ਮਨੁੱਖਤਾ ਨਾਲ ਪਿਆਰ ਕਰਨਾ ਚਾਹੀਏ। ਬਾਦਸ਼ਾਹ ਦੇ ਲਾਲ ਪੰਨੇ ਹੀਰੇ ਉਸ ਦੀ ਪਰਜਾ ਦੇ ਦਿਲ ਹਨ। ਪਰਜਾ ਦੇ ਦਿਲਾਂ ਦੀ ਕਦਰ ਕਰਨੀ ਚਾਹੀਦੀ ਹੈ। ਕੁਝ ਲਾਭ ਨਹੀਂ ਪੱਥਰਾਂ ਦੀ ਕਦਰ ਕਰਨ ਦਾ। ਚਾਹੀਦਾ ਤਾਂ ਇਹ ਸੀ ਕਿ ਬਾਦਸ਼ਾਹ ਸਤਿਗੁਰੂ ਜੀ ਦੀ ਪੈਰੀਂ ਪੈ ਜਾਂਦਾ, ਪਰ ਉਸ ਵੇਲੇ ਉਸ ਦੀ ਬੁੱਧੀ ਭ੍ਰਿਸ਼ਟ ਹੋਈ ਸੀ। ਉਸ ਨੇ ਕਾਹਲੀ ਨਾਲ ਕਿਹਾ, ਇਹ ਕਰਾਮਾਤ ਹੈ। ਖੈਰ, ਤੁਸਾਂ ਦੀ ਇੱਛਾ, ਜੋ ਹੋਇਆ ਸੋ ਠੀਕ ਹੈ। ਹੁਣ ਇਹ ਕਿ ਕੀ ਬੰਦਾ ਸਿੰਘ ਬਹਾਦਰ ਨਾਮ ਦੇ ਬੈਰਾਗੀ ਨੂੰ, ਜਿਹੜਾ ਇੱਥੇ ਹੀ ਕਿਤੇ ਰਹਿੰਦਾ ਸੀ, ਪੰਜਾਬ ਨੂੰ ਭੇਜਿਆ ਹੈ? ਹਾਂ, ਅਸਾਂ ਭੇਜਿਆ ਹੈ ਕਿ ਉਹ ਦੁਸ਼ਟਾਂ ਨੂੰ ਸੋਧੇ। ਤੁਸਾਂ ਨੇ ਗੱਲ ਨਹੀਂ ਮੰਨੀ। ਤੁਸੀਂ ਲਿਹਾਜ਼ ਪਾਲਦੇ ਰਹੇ। ਪਾਪੀਆਂ ਕੋਲੋਂ ਡਰਦੇ ਹੋ, ਤੁਸਾਂ ਨੂੰ ਰਾਜ ਦਾ ਡਰ ਹੈ, ਪਰ ਅਸਾਂ ਨੂੰ ਤੇ ਅਸਾਂ ਦੇ ਸਿੱਖਾਂ ਨੂੰ ਮੌਤ ਦਾ ਵੀ ਡਰ ਨਹੀਂ। ਜਿਹੜੇ ਧਰਮ ਦੇ ਤੇ ਮਨੁੱਖਾਂ ਦੇ ਦੁਸ਼ਮਣ ਹਨ, ਉਹਨਾਂ ਨੂੰ ਡੰਨ ਦਿੱਤਾ ਜਾਵੇਗਾ। ਉਹਨਾਂ ਨੂੰ ਖਿਮਾ ਨਹੀਂ ਕੀਤੀ ਜਾ ਸਕਦੀ। ਮੈਂ ਆਖਦਾ ਹਾਂ, ਉਸ ਨੂੰ ਵਾਪਸ ਮੰਗਵਾ ਲਵੋ। ਉਹ ਬਗਾਵਤ ਨਾ ਕਰੇ। ਮੈਂ ਆਪ ਸਾਰੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗਾ। ਚੁਣ ਚੁਣ ਕੇ ਸਾਰੇ ਦੋਸ਼ੀ ਤੁਸਾਂ ਦੇ ਪੇਸ਼ ਕਰ ਦੇਵਾਂਗਾ।
ਬਾਦਸ਼ਾਹ ਦੇ ਇਹ ਬਚਨ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, "ਜਿਵੇਂ ਅਕਾਲ ਪੁਰਖ ਦਾ ਭਾਣਾ ਹੈ, ਤਿਵੇਂ ਹੋ ਕੇ ਰਹਿੰਦਾ ਹੈ। ਤੁਸਾਂ ਜੋ ਅਸਾਂ ਦੀ ਮਦਦ ਕਰਨੀ ਸੀ, ਸੋ ਕਰ ਦਿੱਤੀ। ਤੁਸੀਂ ਫੌਜੀ ਬਲ ਦੇ ਅਭਿਮਾਨ ਵਿੱਚ ਖ਼ਲਕ ਖ਼ੁਦਾ ਨੂੰ ਭੁੱਲ ਗਏ ਹੋ। ਤੁਸਾਂ ਨੂੰ ਚੇਤਾ ਨਹੀਂ ਰਿਹਾ ਕਿ ਖ਼ੁਦਾ ਦੀ ਸ਼ਕਤੀ ਕੀ ਹੈ। ਉਹ ਹਾਜ਼ਰ ਨਾਜ਼ਰ ਹੈ। ਸਵਰਗ ਵਿੱਚ ਬੈਠਾ ਹੋਇਆ ਵੀ ਹਰ ਇੱਕ ਮਨੁੱਖ ਦੇ ਕੰਮਾਂ ਨੂੰ ਦੇਖਦਾ ਹੈ। ਤੁਸਾਂ ਅਸਾਂ ਨੂੰ ਟਾਲਣ ਦਾ ਯਤਨ ਕੀਤਾ। ਯਾਦ ਰੱਖੋ, ਇਹ ਮਾਮਲਾ, ਇਹ ਸੋਚਾਂ, ਇਹ ਸਲਾਹੀਂ ਹੁਣ ਤੁਸਾਂ ਨੂੰ ਬਹੁਤ ਮਹਿੰਗੀਆਂ ਪੈਣਗੀਆਂ। ਖ਼ਲਕ ਦੀ ਕੂਕ ਪੁਕਾਰ ਦਰਗਾਹੇ ਪਹੁੰਚ ਗਈ ਹੈ।" ਸਤਿਗੁਰੂ ਜੀ ਦੇ ਇਹਨਾਂ ਬਚਨਾਂ ਦਾ ਡੂੰਘਾ ਭਾਵ ਬਹਾਦਰ ਸ਼ਾਹ ਦੀ ਸਮਝ ਵਿੱਚ ਹੀ ਨਾ ਆਇਆ। ਉਹ ਸ਼ਾਂਤ ਰਹਿਣ ਦੀ ਥਾਂ ਸਗੋਂ ਕ੍ਰੋਧਵਾਨ ਹੋਣ ਲੱਗਾ। ਉਹ ਮੁਗ਼ਲ ਰਾਜ ਦੀ ਰਹਿੰਦੀ-ਖੂੰਹਦੀ ਸ਼ਕਤੀ ਨੂੰ ਨਸ਼ਟ ਕਰਨ ਲੱਗਾ। ਮਨੁੱਖ ਤਦੋਂ ਮਰਦਾ ਹੈ, ਜਦੋਂ ਉਸ 'ਤੇ ਮਾੜੇ ਦਿਨ ਆਉਂਦੇ ਹਨ, ਤਾਂ ਉਸ ਨੂੰ ਪੰਜਾਂ ਦੋਸ਼ਾਂ ਹੰਕਾਰ, ਮੋਹ, ਲੋਭ, ਕਾਮ ਤੇ ਕ੍ਰੋਧ ਵਿੱਚੋਂ ਕੋਈ ਦੋਸ਼ ਆ ਘੇਰਦਾ ਹੈ। ਸਤਿਗੁਰੂ ਜੀ ਨਾਲ ਤੱਤੇ ਹੋਣ ਨਾਲ ਬਾਦਸ਼ਾਹ ਨੂੰ ਲਾਭ ਤਾਂ ਕੁਝ ਹੋਣਾ ਹੀ ਨਹੀਂ ਸੀ, ਇਹੋ ਸੀ ਕਿ ਉਹ ਸਰਾਪ ਲੈਂਦਾ। ਪਰ ਸਤਿਗੁਰੂ ਜੀ ਸਰਾਪ ਨਹੀਂ ਸਨ ਦੇਣਾ ਚਾਹੁੰਦੇ। ਉਹਨਾਂ ਦੀ ਸ਼ਾਂਤੀ ਵਾਹਿਗੁਰੂ ਦੇ ਹਿਰਦੇ ਨੂੰ ਟੁੰਬਦੀ ਸੀ। ਉਸ ਵੇਲੇ ਵਾਹਿਗੁਰੂ ਆਪ ਹੀ ਦੋਸ਼ੀ ਨੂੰ ਸਜ਼ਾ ਦਿੰਦਾ ਸੀ। ਬਹਾਦਰ ਸ਼ਾਹ ਜਿਸ ਨੂੰ ਤਖ਼ਤ ਦਿਵਾਉਣ ਵਾਸਤੇ ਸਤਿਗੁਰੂ ਜੀ ਨੇ ਅਰਦਾਸ ਕੀਤੀ ਸੀ, ਮਦਦ ਦਿੱਤੀ ਸੀ, ਉਸ ਨੂੰ ਉਹ ਭੁੱਲ ਗਿਆ। ਉਹ ਕ੍ਰੋਧ ਨਾਲ ਗਰਮ ਹੋ ਕੇ ਬੋਲਿਆ, "ਤੁਸੀਂ ਉਸ ਨੂੰ ਨਹੀਂ ਰੋਕਦੇ? ਤੁਸੀਂ ਨਹੀਂ ਰੋਕਣਾ? ਉਸ ਨੂੰ ਤੁਸਾਂ ਭੇਜਿਆ ਹੈ।" ਪਰ ਇਹ ਨਹੀਂ ਸੋਚਿਆ ਕਿ ਮੁਗ਼ਲ ਰਾਜ ਦੀ ਸ਼ਕਤੀ ਕਿੰਨੀ ਹੈ। ਮੁਗ਼ਲ ਲਸ਼ਕਰ ਜਿੱਧਰ ਚੜ੍ਹਦਾ ਹੈ, ਉੱਧਰ ਰੁੱਖਾਂ ਦਾ ਟੁੰਡ-ਮੁੰਡ ਨਹੀਂ ਛੱਡਦਾ। ਆਦਮੀ ਤਾਂ ਕੀ ਗੱਲ ਹਨ, ਬੰਦਾ ਸਿੰਘ ਕੌਣ ਵਿਚਾਰਾ ਹੈ? ਉਹ ਬਹੁਤਾ ਕਰੇਗਾ ਤਾਂ 2-4 ਹਜ਼ਾਰ ਆਦਮੀ ਇਕੱਠੇ ਕਰ ਲਵੇਗਾ। ਮਨੁੱਖਾਂ ਦੀ ਇੰਨੀ ਗਿਣਤੀ ਮੁਗ਼ਲ ਰਾਜ ਦਾ ਕੁਝ ਨਹੀਂ ਵਿਗਾੜ ਸਕਦੀ। ਵਜ਼ੀਰ ਖਾਂ ਸਰਹੰਦ ਕੋਲ ਕਈ ਹਜ਼ਾਰ ਫੌਜ ਹੈ। ਬਾਕੀ ਮੈਂ ਉੱਧਰੇ ਜਾ ਰਿਹਾ ਹਾਂ। ਮੈਂ ਆਪ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਤੁਸਾਂ ਦੀ ਚਾਲ ਤੇ ਗੋਦ ਨੂੰ ਸਿਰੇ ਨਹੀਂ ਚੜ੍ਹਨ ਦੇਵਾਂਗਾ। ਮੈਂ ਇੱਕ-ਇੱਕ ਬਾਗੀ ਨੂੰ ਚੁਣ-ਚੁਣ ਕੇ ਮਾਰਾਂਗਾ। ਇਹ ਆਖ ਕੇ ਬਹਾਦਰ ਸ਼ਾਹ ਉੱਠ ਖਲੋਤਾ। ਉਹ ਤੁਰਨ ਲੱਗਾ ਤਾਂ ਸਤਿਗੁਰੂ ਜੀ ਨੇ ਉਸ ਨੂੰ ਨਿਡਰਤਾ ਨਾਲ ਕਿਹਾ, "ਬਾਦਸ਼ਾਹ, ਹੌਸਲਾ ਕਰ। ਕ੍ਰੋਧ ਤੇ ਹੰਕਾਰ ਕਰਨਾ ਮਾੜਾ ਹੁੰਦਾ ਹੈ।
ਇਹ ਮਨੁੱਖ ਦੀ ਅਕਲ ਮਾਰ ਦਿੰਦਾ ਹੈ। ਪਾਗਲ ਨਾ ਹੋ, ਪਾਗਲਪਨ ਤੰਗ ਕਰੇਗਾ। ਸ਼ਾਂਤ ਚਿੱਤ ਰਹੋ ਤੇ ਫ਼ਕੀਰਾਂ ਨਾਲ ਮੁਕਾਬਲਾ ਨਾ ਕਰ। ਪੰਜਾਬ ਨੂੰ ਨਾ ਜਾਵੀਂ, ਜੇ ਜਾਵੇਂਗਾ ਤਾਂ ਵਾਪਸ ਜਿਉਂਦਾ ਨਹੀਂ ਆਵੇਂਗਾ। ਤੇਰੀ ਮੌਤ ਦੇ ਪਿੱਛੇ ਮੁਗ਼ਲ ਰਾਜ ਦਾ ਤਕਰੀਬਨ ਅੰਤ ਹੋ ਜਾਵੇਗਾ। ਪਰਦੇਸੀ ਹਮਲੇ ਕਰਨਗੇ, ਸਿੰਘ ਪੰਜਾਬ ਵਿੱਚ ਰਾਜ ਕਰਨਗੇ। ਖਾਲਸਾਈ ਨਿਸ਼ਾਨ ਹਰ ਪਿੰਡ ਦੇ ਘਰ ਘਰ ਝੁੱਲੇਗਾ। ਅਕਾਲ ਪੁਰਖ ਦੇ ਭਾਣੇ ਨੂੰ ਕੋਈ ਨਹੀਂ ਰੋਕ ਸਕਦਾ। ਉਸ ਦਾ ਭਾਣਾ ਹੋ ਕੇ ਰਹੇਗਾ। ਅਸਾਂ ਨੂੰ ਨਾ ਧਮਕੀਆਂ ਦਾ ਭੈ ਹੈ ਤੇ ਨਾ ਮੌਤ ਦਾ। ਅਸੀਂ ਤਾਂ ਅਕਾਲ ਪੁਰਖ 'ਤੇ ਭਰੋਸਾ ਕਰਦੇ ਹਾਂ, ਉਸ ਦੇ ਭਾਣੇ 'ਤੇ ਚੱਲਦੇ ਹਾਂ। ਅਸਾਂ ਛੇਤੀ ਹੀ ਅਕਾਲ ਪੁਰਖ ਕੋਲ ਚਲੇ ਜਾਣਾ ਹੈ। ਅਸਾਂ ਦੀਆਂ ਗੋਦਾਂ ਕੋਈ ਨਹੀਂ ਹਨ, ਸਭ ਗੋਦਾਂ ਅਕਾਲ ਪੁਰਖ ਦੀਆਂ ਹਨ। ਅਕਾਲ ਪੁਰਖ ਹੀ ਉਹਨਾਂ ਗੋਦਾਂ ਨੂੰ ਨੇਪਰੇ ਚੜ੍ਹਾਵੇਗਾ। ਜਾਓ, ਧੀਰਜ ਨਾਲ ਜਾਓ, ਖ਼ੁਦਾ ਨੂੰ ਚੇਤੇ ਰੱਖੋ। ਬਾਦਸ਼ਾਹ ਤੁਰ ਗਿਆ। ਉਸ ਦੇ ਮੱਥੇ ਉੱਤੇ ਤਿਉੜੀ ਸੀ, ਹਿਰਦੇ ਵਿੱਚ ਗੁੱਸਾ ਤੇ ਦਿਮਾਗ਼ ਵਿੱਚ ਕਤੂਰ ਸੀ। ਸਤਿਗੁਰੂ ਜੀ ਦੇ ਕੋਲ ਖਲੋਤਿਆਂ ਨੇ ਦੇਖਿਆ, ਨੰਦ ਲਾਲ ਜੀ ਨੇ ਜਾਚਿਆ। ਸਭ ਨੇ ਕਿਹਾ, ਬਾਦਸ਼ਾਹ ਨੇ ਭੁੱਲ ਕੀਤੀ ਹੈ। ਇਸ ਨੂੰ ਇਸ ਤਰ੍ਹਾਂ ਦੇ ਕੌੜੇ ਬਚਨ ਨਹੀਂ ਸੀ ਆਖਣੇ ਚਾਹੀਦੇ। ਪਰ ਹਿੰਮਤ ਨਹੀਂ ਸੀ ਕਿਸੇ ਨੂੰ ਕਿ ਉਹ ਬਾਦਸ਼ਾਹ ਨੂੰ ਕੁਝ ਕਹਿਣ। ਸਤਿਗੁਰੂ ਜੀ ਬਾਦਸ਼ਾਹ ਦੇ ਗੁੱਸੇ ਕੋਲੋਂ ਘਬਰਾਏ ਨਹੀਂ, ਸਗੋਂ ਮੁਸਕਰਾਉਂਦੇ ਰਹੇ। ਬਾਦਸ਼ਾਹ ਤੁਰ ਗਿਆ ਤਾਂ ਸਤਿਗੁਰੂ ਜੀ ਨੇ ਭਾਈ ਨੰਦ ਲਾਲ ਨੂੰ ਰੋਕ ਕੇ ਕਿਹਾ, ਬਾਦਸ਼ਾਹ ਦਾ ਸਾਥ ਛੱਡ ਦੇਵੀਂ। ਸਤਿ ਬਚਨ ਜੀ, ਆਖ ਕੇ ਭਾਈ ਨੰਦ ਲਾਲ ਜੀ ਚਲੇ ਗਏ। ਉਹਨਾਂ ਨੇ 10 ਦਿਨਾਂ ਪਿੱਛੋਂ ਬਾਦਸ਼ਾਹ ਪਾਸੋਂ ਛੁੱਟੀ ਲੈ ਲਈ ਤੇ ਕਿਸੇ ਗੁਪਤ ਅਸਥਾਨ 'ਤੇ ਜਾ ਕੇ ਭਗਤੀ ਕਰਨ ਲੱਗ ਪਏ। ਹੁਣ ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ੋ, ਚਰਨਾਂ ਦੀ ਪ੍ਰੀਤ ਬਖਸ਼ੋ, ਆਪਦੇ ਨਾਮ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।